ਇਹ ਬਿਲਕੁਲ ਇੱਕ ਭਲਵਾਨ ਤੇ ਬੱਚੇ ਦੀ ਕੁਸ਼ਤੀ ਕਰਾਉਣ ਵਾਲੀ ਗੱਲ ਆ, ਤੇ ਸਰਕਾਰ ਰੈਫਰੀ ਵੀ ਨਹੀਂ ਖੜਨਾ ਚਾਹੁੰਦੀ ਕਿ ਬੱਚੇ ਨੂੰ ਮਧੋਲ ਕੇ ਮਾਰ ਹੀ ਦੇਵੇ ਭਲਵਾਨ। ਇਹ ਸਰਕਾਰ ਕੀ ਆ, ਢਾਈ ਹੈਕਟੇਅਰ ਜਿਹੜੀ ਆ, ਮਤਲਬ ਇੱਕ ਹੈਕਟੇਅਰ ਯਾਨੀ ਕਿ ਢਾਈ ਕਿੱਲੇ ਜ਼ਮੀਨ ਐਵਰੇਜ ਇਸ ਮੁਲਕ ਦੇ ਕਿਸਾਨਾਂ ਨੂੰ ਆਉਂਦੀ ਆ, ਠੀਕ ਆ। ਔਰ ਦੂਸਰੇ ਪਾਸੇ ਬਿਲ ਗੇਟਸ ਵਰਗੇ ਸੱਤ ਸੱਤ ਲੱਖ ਕਿੱਲਿਆਂ ਦੇ ਮਾਲਕ। ਜੇ ਤਿੰਨ ਲੱਖ ਕਿੱਲੇ ਵਾਲਾ, ਚਾਰ ਲੱਖ ਕਿੱਲੇ ਵਾਲੇ ਕਿਸਾਨ ਦਾ, ਵੱਡੇ ਕਾਰਪੋਰੇਟ ਘਰਾਣਿਆਂ ਦਾ ਮੱਕੀ, ਕਪਾਹ, ਕਣਕ ਇੱਧਰ ਵਿਕਣੀ ਆ, ਦੋ ਚਾਰ ਪੰਜ ਕਿੱਲੇ ਵਾਲਾ ਕਿਸਾਨ ਉਹਦਾ ਕੀ ਮੁਕਾਬਲਾ ਕਰੂਗਾ? ਇਹ
ਚੰਡੀਗੜ੍ਹ ਦੇ ਵਿੱਚ ਅੱਜ ਇਹ ਦਹ ਹਜ਼ਾਰਾਂ ਲੋਕਾਂ ਦਾ ਇਕੱਠ ਕਿਉਂ ਹੋਇਆ ਤੇ ਕੀ ਮੈਸੇਜ ਦੇ ਕੇ ਜਾਵੇਗਾ? ਆਪਣੇ ਨਾਲ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ। ਰਜਿੰਦਰ ਜੀ, ਅੱਜ ਦਾ ਇਹ ਇਕੱਠ ਕੀ ਸੁਨੇਹਾ, ਕੀ ਮੈਸੇਜ ਦੇਵੇਗਾ ਲੋਕਾਂ ਨੂੰ ਤੇ ਸਰਕਾਰ ਨੂੰ, ਦੋਨਾਂ ਨੂੰ?
ਦੇਖੋ, ਵੱਡੇ ਹੱਲੇ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੁਆਰਾ। ਪਹਿਲਾਂ ਇਹ ਹੁੰਦਾ ਸੀ ਕਿ ਬਿਜਲੀ ਆਉਣ ਤੇ ਝਟਕਾ ਮਾਰਦੀ ਸੀ, ਹੁਣ ਬਿਜਲੀ ਬੰਦ ਹੋਣ ਤੇ ਝਟਕਾ ਮਾਰੂਗੀ, ਕਿਉਂਕਿ ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਆ, ਉਹਦੇ ਤਹਿਤ ਸਰਕਾਰ ਨੇ ਕਰਤਾ ਕਿ ਜਿਸ ਰੇਟ ਤੇ ਕਾਰਪੋਰੇਟ ਨੂੰ ਬਿਜਲੀ ਮਿਲੇਗੀ, ਉਸੇ ਰੇਟ ਤੇ ਹੀ ਇੱਕ ਕੂਲਰ ਤੇ ਪੱਖਾ ਬਲਬ ਜਗਾਉਣ ਨੂੰ ਬਿਜਲੀ ਮਿਲੇਗੀ। ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਬਿਜਲੀ ਐਕਟ ਬਣਿਆ ਤਾਂ ਉਦੋਂ ਇਹ ਸੀ ਕਿ ਬਿਜਲੀ ਵਰਤਣ ਵਾਲੇ ਦੋ ਤਰ੍ਹਾਂ ਦੇ ਲੋਕ ਨੇ, ਇੱਕ ਤਾਂ ਜਿਹੜਾ ਆਪਣੇ ਗੁਜ਼ਾਰੇ ਲਈ ਘਰ ਦਾ ਬਲਬ, ਪੱਖਾ, ਫਰਿੱਜ ਚਲਾਉਣ ਵਾਲੇ, ਇੱਕ ਉਹ ਬਿਜਲੀ ਵਰਤਦੇ ਜਿਹੜੇ ਮੁਨਾਫੇ ਲਈ ਬਿਜਲੀ ਵਰਤਦੇ ਆ, ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਫੈਕਟਰੀਆਂ ਵਾਲੇ ਨੇ, ਹਨਾ। ਤਾਂ ਇਹ ਸੀ ਕਿ ਜਿਹੜੇ ਮੁਨਾਫੇ ਲਈ ਬਿਜਲੀ ਵਰਤਦੇ ਆ, ਉਹਨਾਂ ਨੂੰ ਬਿਜਲੀ ਕੁਝ ਪੈਸੇ ਵੱਧ ਰੇਟ ਲਾਈ ਜਾਵੇਗੀ, ਜਿਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ, ਤੇ ਉਹ ਪੈਸਾ ਇਕੱਠਾ ਕਰਕੇ ਆਮ ਲੋਕਾਂ ਨੂੰ ਸਸਤੀ ਬਿਜਲੀ ਦਿੱਤੀ ਜਾਵੇਗੀ। ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਲਈ ਸਰਕਾਰ ਜੋ ਪੈਸਾ ਲਾਵੇਗੀ, ਉਹਨੂੰ ਸਬਸਿਡੀ ਕਹਿੰਦੇ ਆ। ਤਾਂ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਕਰਨਾ ਚਾਹੁੰਦੇ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦੇ ਰਾਹੀਂ, ਜਿਹਦਾ ਮਤਲਬ ਇਹ ਆ ਕਿ ਹੁਣ ਕਾਰਪੋਰੇਟ ਨੂੰ ਸਸਤੀ ਬਿਜਲੀ ਮਿਲੇਗੀ ਤੇ ਆਮ ਲੋਕਾਂ ਨੂੰ ਮਹਿੰਗੀ ਬਿਜਲੀ ਮਿਲੇਗੀ। ਫਿਰ ਉਹਨਾਂ ਨੇ ਕਿਹਾ ਕਿ ਕਾਸਟ ਇਫੈਕਟਿਵ ਟੈਰਿਫ, ਯਾਨੀ ਕਿ ਜਿੰਨੀ ਕੀਮਤ ਆ ਓਨੀ ਮਤਲਬ ਜਿਹੜੀ ਲਾਗਤ ਲੱਗੇਗੀ। ਕਿ ਜਦੋਂ ਹੁਣ ਬਿਜਲੀ ਦਾ ਜਿਹੜਾ ਡਿਸਟ੍ਰੀਬਿਊਸ਼ਨ ਖੇਤਰ ਆ, ਵੰਡ ਦਾ ਖੇਤਰ ਆ, ਉਹ ਪ੍ਰਾਈਵੇਟ ਕੰਪਨੀਆਂ ਨੂੰ ਦੇਤਾ, ਠੀਕ ਆ, ਤੇ ਉਹਦੇ ਤਹਿਤ ਇਹ ਹੋਏਗਾ ਕਿ ਮੰਨ ਲਓ ਕਿਸ ਮੰਨ ਲਓ ਚੰਡੀਗੜ੍ਹ ਸੈਕਟਰ ਤਰਤਾਲੀ ਆ, ਇਹ ਇੱਕ ਕੰਪਨੀ ਨੇ ਲੈ ਲਿਆ ਕਿ ਬਿਜਲੀ ਅਸੀਂ ਇੱਥੇ ਜਿਹੜੀ ਹੈਗੀ ਹੈ ਵੇਚਾਂਗੇ। ਹਨੇਰੀ ਆ ਗਈ, ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਿਆ। ਹੁਣ ਜੋ ਬਿਜਲੀ ਸਪਲਾਈ ਦੁਬਾਰਾ ਬਹਾਲ ਕਰਨੀ ਆ, ਇਹ ਖਰਚਾ ਬਿਜਲੀ ਵਰਤਣ ਵਾਲੇ ਗਾਹਕਾਂ ਨੂੰ ਪਏਗਾ। ਪਹਿਲਾਂ ਸਰਕਾਰ ਕਰਦੀ ਸੀਗੀ, ਹੁਣ ਜਦੋਂ ਪ੍ਰਾਈਵੇਟ ਕੰਪਨੀਆਂ ਆਮ ਲੋਕਾਂ ਤੋਂ ਇਹ ਵੀ ਟੁੱਟੇ ਖੰਭਿਆਂ ਦਾ, ਟਰਾਂਸਫਾਰਮਰ ਦਾ, ਤਾਰਾਂ ਦਾ ਖੰਭਾ ਲਏਗੀ, ਮਤਲਬ ਉਹਦਾ ਮਤਲਬ ਖਰਚਾ ਲਏਗੀ, ਤਾਂ ਆਮ ਲੋਕਾਂ ਨੂੰ ਬਿਜਲੀ ਜਿਹੜੀ ਆ ਉਹ ਮਹਿੰਗੀ ਮਿਲੇਗੀ ਤੇ ਆਮ ਲੋਕਾਂ ਦੀ ਬਿਜਲੀ ਤੋਂ ਪਹੁੰਚ ਤੋਂ ਜਿਹੜੀ ਦੂਰ ਹੋਏਗੀ। ਹੁਣ ਤਾਂ ਇਹ ਬਣ ਗਿਆ ਕਿ ਇੱਕੋ ਮੀਟਰ ਦੇ ਵਿੱਚ ਹੀ ਹੋ ਸਕਦਾ ਕਿ ਆ ਇਹਦੇ ਘਰੇ ਅੰਬਾਨੀ ਦੀ ਬਿਜਲੀ ਜਾ ਰਹੀ ਹੈ, ਇਹਦੇ ਘਰੇ ਅਡਾਨੀ ਦੀ ਜਾ ਰਹੀ ਹੈ, ਇਹਦੇ ਘਰੇ ਹੋਰ ਦੀ ਜਾ ਰਹੀ ਹੈਗੀ ਹੈ। ਇਸ ਪੱਧਰ ਬਿਲਕੁਲ ਉਸ ਤਰ੍ਹਾਂ ਡਿਸਟ੍ਰੀਬਿਊਸ਼ਨ ਸੈਕਟਰ 'ਚ ਪ੍ਰਾਈਵੇਟ ਕੰਪਨੀਆਂ ਜਦੋਂ ਆਉਣਗੀਆਂ, ਉਹ ਇਸ ਪੱਧਰ ਤੱਕ ਕਰਨਗੀਆਂ।
ਜਿਵੇਂ ਮੋਬਾਈਲ ਕਨੈਕਸ਼ਨ।
ਔਰ ਬਿਜਲੀ ਕਿਉਂਕਿ ਸਮਵਰਤੀ ਸੂਚੀ 'ਚ ਆ, ਸੂਬਿਆਂ ਦਾ ਅਧਿਕਾਰ ਆ, ਪਰ ਕੇਂਦਰ ਨੇ ਇਲੈਕਟ੍ਰੀਸਿਟੀ ਕਾਉਂਸਲ ਬਣਾ ਕੇ, ਜਿਹਦਾ ਚੇਅਰਪਰਸਨ ਕੇਂਦਰ ਦਾ ਬਿਜਲੀ ਮੰਤਰੀ ਹੋਊ, ਕੇਂਦਰ ਦੇ ਸੈਕਟਰੀ ਹੋਣਗੇ, ਸੂਬਿਆਂ ਦਾ ਅਧਿਕਾਰ ਵੀ ਜਿਹੜਾ ਖਤਮ ਕਰਤਾ। ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋਣ ਜਾ ਰਹੀ ਹੈਗੀ ਆ ਤੇ ਸਰਕਾਰ, ਪੰਜਾਬ ਸਰਕਾਰ ਇੱਥੇ ਜਿਹੜੀ ਚੁੱਪ ਹੈਗੀ ਆ, ਉਹ ਬੈਠੀ ਆ। ਦੂਸਰਾ ਵੱਡਾ ਹਮਲਾ ਕਿ ਸੀਡ ਬਿੱਲ ਦੋ ਹਜ਼ਾਰ ਪੱਚੀ, ਕਿ ਖੇਤੀ ਤੇ ਖੋਜ ਸੂਬਿਆਂ ਦਾ ਅਧਿਕਾਰ ਖੇਤਰ ਆ। ਹੁਣ ਬੀਜ ਨੂੰ ਪੂਰੀ ਤਰ੍ਹਾਂ ਕੇਂਦਰ ਆਪਣੇ ਕੰਟਰੋਲ 'ਚ ਕਰਨ ਜਾ ਰਿਹਾ ਹੈਗਾ। ਖੇਤੀਬਾੜੀ ਯੂਨੀਵਰਸਿਟੀ 'ਚ ਪਹਿਲਾਂ ਹੀ ਜੀਐਮ ਸਰੋਂ ਤੇ ਟ੍ਰਾਇਲ ਚੱਲ ਰਹੇ ਹੈਗੇ ਆ, ਜਿਹੜੀ ਕਿ ਸਿਹਤ ਵਾਸਤੇ ਹਾਨੀਕਾਰਕ ਆ। ਪਹਿਲਾਂ ਜੀਐਮ ਕਪਾਹ ਆਈ, ਉਹਨੇ ਨਰਮਾ ਪੱਟੀ ਉਜਾੜਤੀ, ਹੁਣ ਜੀਐਮ ਸਰੋਂ ਆਊਗੀ, ਹਰੇਕ ਸਾਗ ਖਾਣ ਵਾਲਾ ਬੰਦਾ ਜ਼ਹਿਰ ਜਿਹੜਾ ਖਾਊਗਾ ਇਸ ਤਰ੍ਹਾਂ ਦੀ। ਤੇ ਪੰਜਾਬ ਸਰਕਾਰ ਤਿੰਨ ਸਾਲ ਤੋਂ ਖੋਜ ਤੇ ਚੁੱਪ ਬੈਠੀ ਆ, ਜਦ ਕਿ ਖੇਤੀ ਖੋਜ ਸੂਬਿਆਂ ਦਾ ਅਧਿਕਾਰ ਖੇਤਰ ਆ। ਹੁਣ ਸੀਡ ਬਿੱਲ ਦੇ ਰਾਹੀਂ ਕੰਪਨੀਆਂ ਬੀਜ ਵੇਚਣਗੀਆਂ ਔਰ ਸੀਡ ਬਿੱਲ 'ਚ ਲਿਖਿਆ ਕਿ ਕੋਈ ਇੰਡੀਆ ਤੋਂ ਬਾਹਰ ਦੀ ਜਿਹੜੀ ਕੰਪਨੀ ਆ, ਬਾਹਰ ਵੀ ਕੋਈ ਬੀਜ ਦੀ ਖੋਜ ਕਰਦਾ, ਭਾਰਤ ਸਰਕਾਰ ਉਹਨੂੰ ਵੀ ਲਾਇਸੈਂਸ ਦੇਊਗੀ ਇੰਡੀਆ 'ਚ ਬੀਜ ਵੇਚਣ ਦੀ। ਬਾਇਰ, ਸਿੰਜੈਂਟਾ, B A S F ਇਸ ਤਰ੍ਹਾਂ ਦੀਆਂ ਕੰਪਨੀਆਂ ਜਿਹੜੀਆਂ ਦੁਨੀਆ ਦੇ ਪਝੱਤਰ ਪਰਸੈਂਟ ਬੀਜ ਨੂੰ, ਪੈਸਟੀਸਾਈਡ ਨੂੰ, ਖੇਤੀ ਖੋਜ ਨੂੰ ਕੰਟਰੋਲ ਕਰਦੀਆਂ ਨੇ, ਉਹਨਾਂ ਦੇ ਹੱਥ ਖੇਤੀ ਪੂਰੀ ਤਰ੍ਹਾਂ ਤੇ ਬੀਜ ਦੇਣ ਦਾ ਕੋਸ਼ਿਸ਼ ਸਰਕਾਰ ਨੇ ਕਦਮ ਚੱਕਤਾ ਉਸ ਪਾਸੇ। ਤੁਸੀਂ ਇਹ ਦੇਖੋ ਕਿ ਬਾਇਰ ਕੰਪਨੀ ਹੈ, ਖੇਤੀ ਖੋਜ ਵੀ ਕਰਦੀ ਹੈ, ਖੇਤੀ ਬੀਜ ਵੀ ਵੇਚਦੀ ਆ, ਖੇਤੀ ਦੇ ਸਪਰੇਅ ਵਾਲੀਆਂ ਜ਼ਹਿਰਾਂ ਵੀ ਵੇਚਦੀ ਆ, ਤੇ ਹੁਣ ਉਹ ਬੰਦਿਆਂ ਤੇ ਪਸ਼ੂਆਂ ਦੀਆਂ ਮੈਡੀਸਨ ਵੀ ਬਣਾਉਂਦੀ ਆ। ਪਹਿਲਾਂ ਬਿਮਾਰੀਆਂ ਦੇਣੀਆਂ, ਫਿਰ ਬਿਮਾਰੀਆਂ ਦਾ ਇਲਾਜ ਵੇਚਣਾ। ਜਿਵੇਂ ਕੰਪਨੀਆਂ ਨੇ ਪਹਿਲਾਂ ਸਾਡੇ ਪਾਣੀ ਪਲੀਤ ਕੀਤੇ, ਫਿਰ ਆਰਓ ਵੇਚੇ, ਫਿਰ ਬੋਤਲਾਂ ਵਾਲਾ ਪਾਣੀ ਵੇਚਿਆ। ਤੋ ਇਸੇ ਤਰ੍ਹਾਂ ਹੁਣ ਜਦੋਂ ਬੀਜ ਤੇ ਪੂਰੀ ਤਰ੍ਹਾਂ ਕੰਟਰੋਲ ਕਰਨਗੇ ਤਾਂ ਉਹ ਆਮ ਕਿਸਾਨ ਦੀ ਕੰਪਨੀਆਂ ਪੂਰੀ ਲੁੱਟ ਕਰਨਗੀਆਂ ਔਰ ਖੇਤੀ ਤੇ ਕਬਜ਼ਾ ਕਰਨ ਦੀ ਇੱਕ ਕਦਮ ਹੋਰ ਅੱਗੇ ਵਧਣਗੀਆਂ। ਲੇਬਰ ਕੋਡ ਆ ਗਏ ਵੀ ਕੱਚੇ ਮੁਲਾਜ਼ਮ ਤੇ ਮਜ਼ਦੂਰ ਦੀ ਕੋਈ ਜ਼ਿੰਦਗੀ ਨਹੀਂ, ਬਾਰਾਂ ਬਾਰਾਂ ਘੰਟੇ ਕੰਮ ਲਿਆ ਜਾਣਾ ਹੈਗਾ, ਠੀਕ ਆ, ਜਦੋਂ ਮਰਜ਼ੀ ਉਹਨੂੰ ਮਾਲਕ ਕੱਢ ਸਕਦਾ। ਤੇ ਇਹ ਜਿਹੜੇ ਲੇਬਰ ਕੋਡ ਆ, ਯਾਨੀ ਕਿ ਤਿੰਨ ਸੌ ਤੱਕ ਜੇ ਕਿਸੇ ਨੇ ਮੁਲਾਜ਼ਮ ਰੱਖਿਆ, ਉਹਨੂੰ ਛੋਟ ਦਿੰਦੇ ਆ ਵੀ ਉਹ ਤੇ ਕੋਈ ਕਿਰਤ ਕਾਨੂੰਨ ਲਾਗੂ ਨਹੀਂ, ਉਹ ਜੋ ਮਰਜ਼ੀ ਕਰੂਗਾ। ਤੇ ਇਹ ਕਹਤਾ ਜੇ ਹੜਤਾਲ ਕਰਨੀ ਆ ਸੱਠ ਦਿਨ ਪਹਿਲਾਂ ਨੋਟਿਸ ਦੇਣਾ ਹੋਊਗਾ। ਜਿਹੜੇ ਨੋਟਿਸ ਦੇਣਗੇ ਉਹ ਤਾਂ ਉਦੋਂ ਹੀ ਕੱਢ ਦੇਣੇ ਆ, ਕਿਉਂਕਿ ਤੋਂ ਕੱਢਣ ਦਾ ਅਧਿਕਾਰ ਦੇਤਾ, ਫਿਰ ਹੜਤਾਲ ਦਾ ਅਧਿਕਾਰ ਕਿੱਥੋਂ ਰਹਿ ਗਿਆ? ਫਿਰ ਜਥੇਬੰਦ ਹੋਣ ਦਾ ਤਾਂ ਕੋਈ ਅਧਿਕਾਰ ਹੀ ਨਹੀਂ ਰਹਿ ਗਿਆ। ਤਾਂ ਜਥੇਬੰਦੀ ਬਣਾਉਣ ਦੇ ਅਧਿਕਾਰ ਤੇ ਮੁਕੰਮਲ ਪਾਬੰਦੀ ਆ ਲੇਬਰ ਕੋਡ ਦੇ ਰਾਹੀਂ। ਇੱਕ ਤਰ੍ਹਾਂ ਦਾ ਮਜ਼ਦੂਰਾਂ ਨੂੰ ਬੰਦੀਆਂ ਬੰਧੂਆ ਮਜ਼ਦੂਰ ਬਣਾਤਾ, ਮਜ਼ਦੂਰ ਹੀ ਨਹੀਂ ਕੱਚੇ ਮੁਲਾਜ਼ਮ ਵੀ, ਹਨਾ। ਤਾਂ ਜਿਹੜਾ ਇਹ ਇਸ ਤਰ੍ਹਾਂ ਦੀ ਹਾਲਤ ਪੈਦਾ ਕੀਤੀ ਜਾ ਰਹੀ ਹੈਗੀ ਆ, ਫ੍ਰੀ ਟ੍ਰੇਡ ਐਗਰੀਮੈਂਟ ਕਿ ਬਾਹਰੋਂ ਸਸਤਾ ਕਣਕ, ਸਸਤਾ ਦੁੱਧ, ਸਸਤਾ ਅਨਾਜ ਜਿਹੜਾ ਸਰਕਾਰ ਲਿਆਉਣਾ ਚਾਹੁੰਦੀ ਹੈਗੀ ਆ। ਇਹ ਕਿਹਾ ਨਰਿੰਦਰ ਮੋਦੀ ਨੇ ਵੀ ਅਸੀਂ ਵੀ ਕਿਸਾਨਾਂ ਦੇ ਹਿੱਤਾਂ ਦੇ ਉਲਟ ਨਹੀਂ ਜਾਂਦੇਗੇ, ਕਪਾਹ ਨੂੰ ਕਰ ਮੁਕਤ ਕੀਤਾ।
ਬਿਲਕੁਲ।
ਹੁਣ ਤੁਸੀਂ ਦੇਖੋ ਕਿ ਟਰੰਪ ਨੇ ਜਦੋਂ ਧਮਕੀ ਦਿੱਤੀ ਇਹਨੂੰ ਪੰਜਾਹ ਪਰਸੈਂਟ ਟੈਰਿਫ ਲਾਇਆ, ਰੂਸ ਤੋਂ ਅਕਤੂਬਰ ਦੇ ਵਿੱਚ ਹਰ ਰੋਜ਼ ਅਠਾਰਾਂ ਲੱਖ ਬੈਰਲ ਰੂਸ ਦਾ ਤੇਲ ਆਉਂਦਾ ਸੀ, ਇੱਕ ਤੋਂ ਸਤਾਰਾਂ ਨਵੰਬਰ ਤੱਕ ਹੋ ਰਹੇਗਾ ਛੇ ਲੱਖ ਬਹੱਤਰ ਹਜ਼ਾਰ ਲੀਟਰ, ਤੇ ਦਸੰਬਰ 'ਚ ਕੋਈ ਰੂਸ ਨੂੰ ਆਰਡਰ ਹੀ ਨਹੀਂ ਦਿੱਤਾਗਾ। ਇਹਦਾ ਮਤਲਬ ਆ ਕਿ ਅਮਰੀਕਾ ਦੇ ਕਹਿਣ ਤੇ ਵੀ ਤੇਲ ਵੀ
ਮਤਲਬ ਮੋਦੀ ਦੀ, ਮਤਲਬ ਕਿ ਟਰੰਪ ਦੀ ਪੁੱਗ ਰਹੀ ਆ, ਭਾਰਤ ਦੀ ਪ੍ਰਭੂ ਸੱਤਾ ਦੇ ਉੱਪਰ ਸਿੱਧਾ ਹਮਲਾ ਕੇਂਦਰ ਸਰਕਾਰ ਕਰਵਾ ਰਹੀ ਆ।
ਬਿਲਕੁਲ ਬਿਲਕੁਲ ਦੁਨੀਆ ਦਾ ਅੱਜ ਵੀ ਸਭ ਤੋਂ ਵੱਧ ਤੇਲ ਕੱਢਣ ਵਾਲਾ ਮੁਲਕ ਅਮਰੀਕਾ, ਉਹ ਕਹਿੰਦਾ ਵੀ ਸਾਡੇ ਤੋਂ ਤੇਲ ਲੈਣਾ। ਇਹਨਾਂ ਦੇ ਕਹਿਣ ਤੇ ਕਪਾਹ ਟੈਰਿਫ ਫਰੀ ਕੀਤੀ। ਅਮਰੀਕਾ ਟਰੰਪ ਦੀ ਧਮਕੀ ਤੋਂ ਬਾਅਦ ਵੀ ਰੂਸ ਤੋਂ ਹਥਿਆਰ ਨਹੀਂ ਖਰੀਦਣੇ, ਅਮਰੀਕਾ ਨਾਲ ਕਰੀਬ ਅੱਠ ਸੌ ਕਰੋੜ ਦੇ ਇਹਨਾਂ ਦੇ ਹਥਿਆਰਾਂ ਦੇ ਸਮਝੌਤੇ ਹੋਏ। ਜੇ ਉਹਦੇ ਕਹਿਣ ਤੇ ਤੇਲ ਨਹੀਂ ਖਰੀਦਣਾ, ਉਹਦੇ ਕਹਿਣ ਤੇ ਹਥਿਆਰ ਨਹੀਂ ਕਿਤੋਂ ਖਰੀਦਣੇ, ਫਿਰ ਉਹ ਇਹ ਵੀ ਕਹਿੰਦਾ ਕਿ ਖੇਤੀ ਮੰਡੀ ਸਾਨੂੰ ਦਿਓ, ਸਾਡੀ ਸਸਤੀ ਕਣਕ ਇੱਧਰ ਆਊਗੀ, ਸਾਡਾ ਸਸਤੀ ਮੱਕੀ ਆਊਗੀ, ਸਾਡਾ ਸਸਤਾ ਦੁੱਧ ਆਊਗਾ। ਤੇ ਇਹ ਸਰਕਾਰ ਕੀ ਆ ਕਿ ਇੱਥੇ ਤਿੰਨ ਮਤਲਬ ਢਾਈ ਹੈਕਟੇਅਰ ਜਿਹੜੀ ਆ, ਮਤਲਬ ਇੱਕ ਹੈਕਟੇਅਰ ਯਾਨੀ ਕਿ ਢਾਈ ਕਿੱਲੇ ਜ਼ਮੀਨ ਐਵਰੇਜ ਇਸ ਮੁਲਕ ਦੇ ਕਿਸਾਨਾਂ ਨੂੰ ਆਉਂਦੀ ਆ, ਠੀਕ ਆ। ਔਰ ਦੂਸਰੇ ਪਾਸੇ ਬਿਲ ਗੇਟਸ ਵਰਗੇ ਸੱਤ ਸੱਤ ਲੱਖ ਕਿੱਲਿਆਂ ਦੇ ਮਾਲਕ। ਜੇ ਤਿੰਨ ਲੱਖ ਕਿੱਲੇ ਵਾਲਾ, ਚਾਰ ਲੱਖ ਕਿੱਲੇ ਵਾਲੇ ਕਿਸਾਨ ਦਾ, ਵੱਡੇ ਕਾਰਪੋਰੇਟ ਘਰਾਣਿਆਂ ਦਾ ਮੱਕੀ, ਕਪਾਹ, ਕਣਕ ਇੱਧਰ ਵਿਕਣੀ ਆ, ਦੋ ਚਾਰ ਪੰਜ ਕਿੱਲੇ ਵਾਲਾ ਕਿਸਾਨ ਉਹਦਾ ਕੀ ਮੁਕਾਬਲਾ ਕਰੂਗਾ? ਇਹ ਬਿਲਕੁਲ ਇੱਕ ਭਲਵਾਨ ਤੇ ਬੱਚੇ ਦੀ ਕੁਸ਼ਤੀ ਕਰਾਉਣ ਵਾਲੀ ਗੱਲ ਆ, ਤੇ ਸਰਕਾਰ ਰੈਫਰੀ ਵੀ ਨਹੀਂ ਖੜਨਾ ਚਾਹੁੰਦੀ ਕਿ ਬੱਚੇ ਨੂੰ ਮਧੋਲ ਕੇ ਮਾਰ ਹੀ ਦੇਵੇ ਭਲਵਾਨ। ਤੋਂ ਇਹ ਜਿਹੜਾ ਐਡਾ ਵੱਡਾ
ਪਰ ਪਰ ਜਦੋਂ ਇਹ ਸਿਨੈਰੀਓ ਬਣ ਰਿਹਾ ਤਾਂ ਇਹ ਤਾਂ ਫਿਰ ਤਿੰਨ ਖੇਤੀ ਕਾਨੂੰਨਾਂ ਨਾਲੋਂ ਵੀ ਆਉਣ ਵਾਲਾ ਟਾਈਮ ਜਿਹੜਾ ਉਹ ਕੇਂਦਰ ਸਰਕਾਰ ਉਧਰ ਨੂੰ ਜ਼ਿਆਦਾ ਤੁਰ ਰਹੀ ਹੈ, ਤਾਂ ਫਿਰ ਕੀ ਹੁਣ ਲੋਕਾਂ ਨੂੰ ਦਿੱਲੀ ਅੰਦੋਲਨ ਤੋਂ ਵੀ ਫਿਰ ਵੱਡੇ ਅੰਦੋਲਨ ਕਰਨੇ ਪੈਣਗੇ?
ਬਿਲਕੁਲ ਜੀ, ਤਿੰਨ ਬੰਦਿਆਂ ਤੇ, ਕਿਸਾਨਾਂ ਤੇ, ਕੱਚੇ ਮੁਲਾਜ਼ਮਾਂ ਤੇ ਤੇ ਮਜ਼ਦੂਰਾਂ ਤੇ ਲੇਬਰ ਕੋਡ ਤੇ ਫ੍ਰੀ ਟ੍ਰੇਡ ਐਗਰੀਮੈਂਟ ਰਾਹੀਂ ਵੱਡਾ ਜਿਹਨੂੰ ਕਹਿੰਦੇ ਹੱਲਾ ਬੋਲਤਾ ਉਹਨਾਂ ਨੇ, ਕਿਉਂਕਿ ਜਿਹੜਾ ਇਹ ਫਾਸਿਸਟ ਸਰਕਾਰ ਆ, ਠੀਕ ਆ, ਇਹ ਲਗਾਤਾਰ ਜਿਹੜੀਆਂ ਇਹਦੀਆਂ ਜਿੱਤਾਂ ਹੋ ਰਹੀਆਂ ਨੇ, ਉਹ ਜਿਵੇਂ ਮਰਜ਼ੀ ਜਿੱਤ ਰਹੀ ਹੈਗੀ ਆ, ਉਹਦੇ ਤੋਂ ਲਗਾਤਾਰ ਉਹ ਜਿਹੜੇ ਲੋਕ ਵਿਰੋਧੀ ਹਰਕਤਾਂ ਨੇ ਉਹ ਤੇਜ਼ ਪ੍ਰਤੀ ਦਿਨ ਤੇਜ਼ ਜਿਹੜੀ ਹੈਗੀ ਆ ਉਹ ਕਰਦੀ ਜਾ ਰਹੀ ਆ। ਤੋਂ ਇਹਦੇ ਵਿੱਚ ਸਿਰਫ ਤੇ ਸਿਰਫ ਜਿਹੜੇ ਇੱਥੋਂ ਦੇ ਕਿਸਾਨ ਨੇ, ਮਜ਼ਦੂਰ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਡੇ ਅੰਦੋਲਨ ਹੀ ਜਿਹੜੇ ਹੈਗੇ ਆ ਇਹਨਾਂ ਨੂੰ ਮੋੜਾ ਪਾ ਸਕਦੇ ਆ। ਇਲੈਕਸ਼ਨ ਦੇ ਰਾਹੀਂ ਇਹ ਹਾਰਦੇ ਲੱਗਦੇ ਨਹੀਂ, ਤੇ ਜਿਹੜੇ ਇਹਨਾਂ ਦੇ ਵਿਰੋਧੀ ਉਹਨਾਂ 'ਚ ਇਹਨਾਂ ਦਮ ਨਹੀਂ ਲੱਗਦਾਗਾ। ਦਿੱਲੀ ਮੋਰਚੇ ਜਦੋਂ ਆਪਾਂ ਜਿੱਤੇ ਸੀ, ਉਹਦੇ ਕਰਕੇ ਪੈਂਹਠ ਸੱਤਰ ਸੀਟਾਂ ਦੀਆਂ ਘਟੀਆਂ, ਇਹ ਪਿੱਛੇ ਨੂੰ ਹਟੇ। ਇਸ ਕਰਕੇ ਜੇ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਅੰਦੋਲਨ ਕਰਕੇ ਪਿੱਛੇ ਹਟੇ, ਉਹਦਾ ਕਾਰਨ ਇੱਥੋਂ ਦੇ ਲੋਕਾਂ ਦੀ ਯੂਨਿਟੀ, ਏਕਾ ਹੈਗਾ। ਇਸ ਕਰਕੇ ਖੇਤੀ ਖੇਤਰ ਨੂੰ ਬਚਾਉਣ ਦੇ ਲਈ, ਲੇਬਰ ਕੋਡ ਰੱਦ ਕਰਾਉਣ ਦੇ ਲਈ ਇੱਕ ਵੱਡਾ ਅੰਦੋਲਨ ਸਾਨੂੰ ਕਰਨਾ ਪਊਗਾ। ਤੇ ਜਿਹੜੀ ਹੁਣ ਬਿਜਲੀ ਸੋਧ ਬਿੱਲ ਦੀ ਮੈਂ ਗੱਲ ਕੀਤੀ ਕਿ ਇਹ ਮਾਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਦਾ ਨਹੀਂਗਾ, ਹਰ ਸ਼ਹਿਰਾਂ ਦੇ ਵਿੱਚ ਜਾਂ ਹੋਰ ਬੰਦੇ ਆਮ ਖਪਤਕਾਰੀ ਆ ਜਿਨ੍ਹਾਂ ਨੇ ਕੂਲਰ, ਪੱਖਾ, ਫਰਿੱਜ ਜਿਹੜਾ ਚਲਾਉਣਾ ਹੈਗਾ, ਉਹ ਮੁਨਾਫੇ ਨਹੀਂ ਨਹੀਂ ਚਲਾਉਣਾਗਾ। ਇਸ ਕਰਕੇ ਜਿਸ ਰੇਟ ਤੇ ਕਾਰਪੋਰੇਟ ਨੂੰ ਬਿਜਲੀ ਦੇਣੀ ਆ, ਉਸੇ ਰੇਟ ਤੇ ਆਮ ਬੰਦੇ ਨੂੰ ਦੇਣੀ ਆ। ਇਸ ਗੱਲ ਇਹ ਸਾਰੇ ਸਮਾਜ ਦੇ ਖਿਲਾਫ ਆ, ਸਾਰਿਆਂ ਨੂੰ ਇਹਦੇ ਖਿਲਾਫ ਮੈਦਾਨ 'ਚ ਨਿੱਤਰਨਾ ਚਾਹੀਦਾ।
ਪੰਜਾਬ ਨੇ ਪਹਿਲਾਂ ਵੀ ਪੂਰੇ ਭਾਰਤ ਨੂੰ ਤੇ ਦੁਨੀਆ ਨੂੰ ਦਿਸ਼ਾ ਦਿੱਤੀ ਆ, ਚਾਹੇ ਉਹ ਮੁਗਲਾਂ ਦੇ ਖਿਲਾਫ ਲੜਾਈ ਹੋਵੇ, ਚਾਹੇ ਉਹ ਆਜ਼ਾਦੀ ਦਾ ਅੰਗਰੇਜ਼ਾਂ ਵਿਰੁੱਧ ਅੰਦੋਲਨ ਹੋਵੇ, ਚਾਹੇ ਉਹ ਤਿੰਨ ਖੇਤੀ ਕਾਨੂੰਨਾਂ ਖਿਲਾਫ ਦਿੱਲੀ ਦਾ ਅੰਦੋਲਨ ਹੋਵੇ, ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਪੰਜਾਬ ਜਿਹੜਾ ਉਹ ਡਟ ਕੇ ਮੈਦਾਨ ਦੇ ਵਿੱਚ ਖੜਾ। ਇੱਕ ਵੱਡੀ ਲੜਾਈ ਆਉਣ ਵਾਲੇ ਟਾਈਮ ਦੇ ਵਿੱਚ ਵੇਖਣ ਨੂੰ ਮਿਲੇਗੀ, ਜਿਹਦੇ ਵਿੱਚ ਪੰਜਾਬ ਜਿਹੜਾ ਉਹ ਇੱਕ ਹੀਰੋ ਦਾ ਕਿਰਦਾਰ ਨਿਭਾਉਂਦਾ ਨਜ਼ਰ ਆ ਸਕਦਾ ਹੈ। ਤੁਸੀਂ ਕੀ ਸਮਝਦੇ ਹੋ? ਆਪਣਾ ਕਮੈਂਟ ਵਿਚਾਰ ਲਿਖਿਓ। ਰਜਿੰਦਰ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਮਿਹਰਬਾਨੀ।